ਲਈ ਚੈਨਲ ਤੇ ਆਪਦਾ ਸਵਾਗਤ ਹੈ। ਅੱਜ ਦੀਆਂ ਤਾਜ਼ਾ ਖਬਰਾਂ। ਫਿਰੋਜ਼ਪੁਰ ਮੰਡਲ ਛੇਵੀਂ ਅੰਤਰ ਵਿਭਾਗੀ T20 league tournament ਕਰਾਇਆ। ਫਿਰੋਜ਼ਪੁਰ ਮੰਡਲ ਵੱਖ-ਵੱਖ ਵਿਭਾਗਾਂ ਦੌਰਾਨ 1 ਨਵੰਬਰ ਤੋਂ 30 ਨਵੰਬਰ 2025 ਦੇ ਵਿਚਕਾਰ ਇੱਕ ਕ੍ਰਿਕਟ ਟੂਰਨਾਮੈਂਟ ਦਾ ਸਫਲ ਆਯੋਜਨ ਕੀਤਾ ਗਿਆ। ਇਸ ਟੂਰਨਾਮੈਂਟ ਵਿੱਚ ਪਹਿਲੇ ਸੈਮੀਫਾਈਨਲ ਮੁਕਾਬਲੇ ਵਿੱਚ ਡੀਜ਼ਲ ਸ਼ੈੱਡ ਲੁਧਿਆਣਾ ਨੇ ਮਕੈਨੀਕਲ ਨੂੰ ਹਰਾਇਆ, ਜਦੋਂ ਕਿ ਦੂਜੇ ਸੈਮੀਫਾਈਨਲ ਵਿੱਚ ਇੰਜੀਨੀਅਰ ਨੇ ਇਲੈਕਟ੍ਰਿਕ ਸ਼ੈੱਡ ਲੁਧਿਆਣਾ ਟੀਮ ਨੂੰ ਮਾਤ ਦਿੱਤੀ। 30 ਨਵੰਬਰ ਤੋਂ ਇਸ ਟੂਰਨਾਮੈਂਟ ਫਾਈਨਲ ਵਿੱਚ ਇੰਜੀਨੀਅਰ ਦੇ ਕਪਤਾਨ ਰੋਹਿਤ ਸ਼ਰਮਾ ਨੇ ਟਾਸ ਜਿੱਤ ਕੇ ਪਹਿਲਾਂ ਹੀ ਬੱਲੇਬਾਜ਼ੀ ਕਰਨ ਦਾ ਫੈਸਲਾ ਲਿਆ। ਇੰਜੀਨੀਅਰਿੰਗ ਦੀ ਟੀਮ ਦੇ ਨਿਰਧਾਰਤ 20 ਓਵਰਾਂ ਵਿੱਚ 5 ਵਿਕਟਾਂ ਦੇ ਨੁਕਸਾਨ 247 ਦੌੜਾਂ ਬਣਾਈਆਂ, ਜਿਸ ਵਿੱਚ ਸਲਾਮੀ ਬੱਲੇਬਾਜ਼ ਸ੍ਰੀ ਰਵੀ ਨੇ 71 ਗੇਂਦਾਂ ਅਤੇ 145 ਦੌੜਾਂ ਬਣਾਈਆਂ। ਜਵਾਬ ਵਿੱਚ ਡੀਜ਼ਲ ਸ਼ੈੱਡ ਲੁਧਿਆਣਾ ਨੇ 5 ਵਿਕਟਾਂ ਦੇ ਨੁਕਸਾਨ ਨਾਲ ਸਿਰਫ 214 ਦੌੜਾਂ ਹੀ ਬਣਾ ਸਕੀ ਤੇ 33 ਦੌੜਾਂ ਨਾਲ ਮੈਚ ਹਾਰ ਗਈ। ਮੁਕਾਬਲਾ ਕਾਫੀ ਰੋਮਾਂਚਕ ਰਿਹਾ, ਪਰ ਇੰਜੀਨੀਅਰ ਦੇ ਚੰਗੀ ਖੇਡ ਦਾ ਪ੍ਰਦਰਸ਼ਨ ਕਰਦੇ ਹੋਏ ਕੱਪ ਆਪਣੇ ਨਾਂ ਕਰ ਲਿਆ। ਇਸ ਮੈਚ ਵਿੱਚ ਮੈਨ ਆਫ the match ਦਾ ਪੁਰਸਕਾਰ ਰਵੀ ਨੂੰ ਦਿੱਤਾ ਗਿਆ, ਜਦਕਿ ਟੂਰਨਾਮੈਂਟ ਵਿੱਚ ਬਿਹਤਰ ਆਲ ਰਾਊਂਡ ਪ੍ਰਦਰਸ਼ਨ man of the series Love Malhotra, best bowler Sabij, best ਬੱਲੇਬਾਜ਼ ਰਵੀ ਹਨ। ਮੈਚ ਦੇ ਸਮਾਪਨ ਤੇ ਪੁਰਸਕਾਰ ਵੰਡ ਸਮਾਰੋਹ ਵਿੱਚ ਮੁੱਖ ਮਹਿਮਾਨ ਮੰਡਲ ਰੇਲ ਪ੍ਰਬੰਧਕ ਸੁਰਜੀਤ ਕੁਮਾਰ, ਸੀਨੀਅਰ ਮੰਡਲ ਰੇਲ ਦੇ ਅਧਿਕਾਰੀ ਰਾਹੁਲ ਦੇਵ, ਸੀਨੀਅਰ ਮੰਡਲ ਦੇ ਕਮਿਸ਼ਨਰ ਰਿਸ਼ੀ ਪਾਂਡੇ, ਮੰਡਲ ਦੇ ਅਧਿਕਾਰੀ ਬਾਬਰ ਅਲੀ ਚੁਗਾਤਾ ਅਤੇ ਹੋਰ ਅਧਿਕਾਰੀ ਮੌਜੂਦ ਸਨ। ਖਿਡਾਰੀਆਂ ਨੂੰ ਉਤਸ਼ਾਹਿਤ ਕਰਨ ਲਈ ਵਿਅਕਤੀਗਤ ਪੁਰਸਕਾਰ ਵੀ ਦਿੱਤੇ ਗਏ। ਮੰਡਲ ਰੇਲ ਪ੍ਰਬੰਧਕ ਦੇ ਟੀਮ ਨੇ ਉਪ ਜੇਤੂ ਟੀਮ ਨੂੰ ਟਰਾਫੀ ਦੇ ਕੇ ਸਨਮਾਨਿਤ ਕੀਤਾ ਗਿਆ। ਮੰਡਲ ਰੇਲ ਪ੍ਰਬੰਧਕ ਟੂਰਨਾਮੈਂਟ ਸਫਲ ਆਯੋਜਨ ਦੇ ਸੀਨੀਅਰ ਮੰਡਲ ਖੇਡ ਅਧਿਕਾਰੀ ਰਾਹੁਲ ਦੇਵ, ਮੰਡਲ ਖੇਡ ਅਧਿਕਾਰੀ ਬਾਬਰ ਅਲੀ ਚਗਾੜਾ ਅਤੇ ਖੇਡ ਸਕੱਤਰ ਸੁਨੀਲ ਕੁਮਾਰ ਸਮੇਤ ਸਪੋਰਟਿੰਗ ਸਟਾਫ ਨੂੰ ਯਾਦਗਾਰੀ ਚਿੰਨ੍ਹ ਪ੍ਰਦਾਨ ਕਰਕੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਟੂਰਨਾਮੈਂਟ ਕਾਫੀ ਮਕਬੂਲ ਹੋਇਆ, ਜਿਸ ਵਿੱਚ ਰੇਲਵੇ ਅਧਿਕਾਰੀ ਤੇ ਕਰਮਚਾਰੀ ਵੱਧ ਚੜ੍ਹ ਕੇ ਹਿੱਸਾ ਲਿਆ। ਇਸ ਟੂਰਨਾਮੈਂਟ ਸਮਾਪਨ ਬਿਹਤਰ ਖੇਡ ਭਾਵਨਾ ਦਾ ਪ੍ਰਦਰਸ਼ਨ ਨਾਲ ਜੋੜਿਆ ਹੋਇਆ ਹੈ। ਧੰਨਵਾਦ ਜੀ, ਖਬਰਾਂ ਸੁਣਨ ਲਈ ਬਣੇ ਰਹੋ।